ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਨਵੇਂ Vlog ਦੀ ਸ਼ੁਰੂਆਤ ਹੋ ਰਹੀ ਏ ਅਧਿਰਾਜ ਤੋਂ। ਇਹ ਬਹੁਤ ਤੰਗ ਕਰ ਰਿਹਾ, ਸ਼ਾਮ ਦਾ ਟਾਈਮ ਏ, 6 ਵੱਜ ਚੱਲੇ ਨੇ ਵੈਸੇ। ਤੇ ਇੱਧਰ ਅਸੀਂ ਤਿਆਰੀ ਕਰ ਰਹੇ ਸੀ ਸਾਗ ਦੀ। ਹੁਣ ਸਾਗ ਰੱਖਣ ਲੱਗੇ ਆ ਸ਼ਾਮ ਟਾਈਮ। ਵੈਸੇ ਪਿੰਡਾਂ ਦੇ ਵਿੱਚ ਤੇ ਜਲਦੀ ਰੱਖ ਦਿੰਦੇ ਨੇ, 11 ਵਜੇ ਸਵੇਰੇ ਰੱਖਦੇ ਨੇ ਤੇ ਸ਼ਾਮ ਤੱਕ ਉਹ ਰਿੱਝਦਾ ਰਹਿੰਦਾ ਹੈ। ਪਰ ਇਹ ਸ਼ਹਿਰੀ ਨੇ, ਸ਼ਹਿਰਾਂ ਦੇ ਨਵੇਂ ਰੂਲ, ਕੀ ਕਹਿ ਸਕਦੇ ਆ। ਤੇ ਅੱਜ ਸਾਡਾ ਸਾਰਾ ਦਿਨ ਇਹ ਰਸੋਈ ਦੇ ਵਿੱਚ ਲੱਗ ਗਿਆ। ਅੱਜ ਰਸੋਈ ਸਾਰੀ ਸਾਫ਼ ਕੀਤੀ ਹੈ, ਪਰ ਹਲੇ ਵੀ ਇਹ ਖਲਾਰਾ ਮੁੱਕਿਆ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ, ਉੱਦਾਂ ਹੀ ਪਿਆ ਹੈ। ਦੇਖੋ, ਬਹੁਤ ਖਲਾਰਾ ਪਿਆ ਹੋਇਆ ਘਰ 'ਚ। ਹਾਂਜੀ।
ਇੱਕ ਥਾਲੀ ਚੋਂ ਦੇ ਦੋ।
ਤੇ ਹੁਣ ਸਾਗ ਰੱਖਣ ਲੱਗੇ ਨੇ, ਉਹ ਛਾਣਨਾ ਹੋਣਾ ਇਹਨਾਂ ਨੇ ਵਿੱਚ। ਕਿੱਥੇ ਪਈ ਏ?
ਉਧਰ।
ਉਹਦੇ ਵਿੱਚ ਤੇ ਐ ਪਏ ਹੋਏ ਨੇ ਭਾਂਡੇ ਜੇ। ਲੈ ਫੜ।
ਮੰਮਾ, ਇੱਕ ਤਾਂ ਮੈਨੂੰ
ਕਿਹੜੀ ਟੋਕਰੀ? ਢੱਕਣ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਉੱਥੇ ਪਿਆ ਏ। ਇੱਧਰ ਡਿੱਗਿਆ ਹੋਣਾ ਨਾ ਉਹਨਾਂ ਦੇ ਬਾਹਰ। ਮੁਸਕਾਨ ਤੋਂ ਚੁਕਵਾ ਲਾਂਗੇ। ਤੇ ਉਹ ਚੱਲ ਜਾਂਦੀ ਉਹ। ਹਾਂ ਹਾਂ। ਤੇ ਇੱਧਰ ਅਸੀਂ ਸਾਫ਼ ਕਰ ਰਹੇ ਸੀ ਅੱਜ ਟੋਕਰੀਆਂ ਵਗੈਰਾ, ਉਹਦਾ ਢੱਕਣ ਇੱਧਰ ਨਾਲ ਗੁਆਂਢੀਆਂ ਦੇ ਕੋਠੇ ਤੇ ਚਲੇ ਗਿਆ। ਉਹੀ ਸ਼ਬਰੀਤ ਦੱਸਦੀ ਵੀ ਹੈ। ਮੁਸਕਾਨ ਨੂੰ ਲਾ ਕੇ ਅਸੀਂ ਜਿਹੜਾ ਉਹ ਚੁਕਵਾ ਲਾਂਗੇ। ਇੱਧਰ ਦੇਖੋ, ਇਹਨੇ ਤੰਗ ਕੀਤਾ ਮੈਨੂੰ, ਇਹ ਨਹੀਂ ਕੰਮ ਕਰਨ ਦਿੰਦਾ। ਤੇ ਡੈਡੀ ਤੇ ਸ਼ਬਰੀਤ ਕੋਠੇ ਤੇ ਨੇ, ਸਾਗ ਰੱਖਦੇ ਪਏ ਨੇ। ਤੇ ਮੰਮੀ ਗਏ ਹੋਏ ਨੇ ਕਿਸੇ ਦੇ ਘਰੇ ਅਫਸੋਸ ਕਰਨ ਲਈ, ਪਤਾ ਨਹੀਂ ਕੀ ਹੈ ਹਨਾ, ਉੱਥੇ ਗਏ ਹੋਏ ਨੇ। ਤੇ ਮੈਂ ਇੱਧਰ ਲਸਣ ਪਿਆਜ਼ ਛਿਲਦੀ ਪਈ ਸੀ ਤੇ ਇਹ ਮੈਨੂੰ ਛਿੱਲਣ ਨਹੀਂ ਦੇ ਰਿਹਾ ਕਾਕਾ ਆਦੀ ਓਏ। ਇੱਧਰ ਦੇਖੋ ਇਹਦਾ ਕੰਮ, ਇਹ ਦੇਖੋ ਕਾਕੂ ਲਾਈਟ ਨੂੰ ਦੇਖਦਾ ਪਿਆ ਕਿਉਂ। ਆ ਵੇਖੋ ਇੱਧਰ, ਬਸ ਇਹੀ ਕੰਮ ਹੈ ਇਹਦਾ। ਹੁਣ ਮੈਂ ਕੀ ਕਰਾਂ, ਕਿਵੇਂ ਕੰਮ ਕਰਾਂ? ਨੰਨੋ ਤੇ ਉਹ
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ?
ਜਠਾਣੀਆਂ ਪਠਾਣੀ
ਸਾਗ ਰੱਖਿਆ ਹੋਇਆ ਉੱਧਰ, ਡੈਡੀ ਅੱਗ ਬਾਲਦੇ ਪਏ ਨੇ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਜਠਾਣੀਆਂ ਪਠਾਣੀਆਂ ਪੇਕੇ ਨੂੰ ਵੇ ਭੈਣਾਂ ਨੱਚੀਆਂ,
ਇਹ ਕਾਕਾ ਹਕਮ।
ਹਾਂਜੀ, ਠੀਕ ਆ, ਠੀਕ ਹੋ ਤੁਸੀਂ?
ਜਠਾਣੀਆਂ ਜਠਾਣੀਆਂ ਪੇਕੇ ਨੂੰ ਵੇ ਭੈਣਾਂ ਨੱਚੀਆਂ।
ਫੋਨ ਵੇਖਦਾ ਪਿਆ ਇੰਨਾ।
ਤੇ ਇਹ ਵੇਖੋ ਇੱਧਰ।
ਹਾਂਜੀ ਹਾਂਜੀ, ਠੀਕ ਨੇ ਸਾਰੇ। ਹੋਰ ਤੁਸੀਂ ਦੱਸੋ, ਠੀਕ ਹੋ?
ਹੁਣ ਠੀਕ ਹੈ?
ਫੋਨ ਵੇਖਦਾ ਰਿਹਾ ਤੇ ਚੁੱਪ ਕਰਿਆ ਰਿਹਾ।
ਇਹ ਬਸ ਸਾਗ ਬਣਾਉਂਦੇ ਪਏ ਸੀ।
ਉਹੀ ਤੇ ਗੱਲ ਹੈ, ਵੇਖ ਲਓ। ਤੇ ਇੱਧਰ ਫੋਨ ਆਇਆ ਸੀ ਨਵਕਿਆਂ ਦਾ।
ਹਾਂਜੀ ਹਾਂਜੀ ਹਾਂਜੀ।
ਹੋਰ ਇਹ ਵੇਖੋ।
ਉੱਥੇ ਤੇ ਬਾਲਿਆ ਚੁੱਲ੍ਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਨਵੇਂ Vlog ਦੇ ਵਿੱਚ। ਤਕਰੀਬਨ ਹੁਣ ਰਾਤ ਦਾ ਸਮੇਂ ਹੈ ਤੇ ਉਧਰ ਪੂਰਾ ਕਾਲਾ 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 ਕਾਲਾ। ਤੇ ਹੁਣ ਅਸੀਂ ਨਾ ਭੂਆ ਨਾਲ ਗੱਲ ਕਰਕੇ ਅਸੀਂ ਫੋਨ ਕੱਟਤਾ ਨਾ ਭੂਆ ਨਾਲ। ਤੇ ਫਿਰ ਹੁਣ ਸਾਗ ਬਣਦਾ ਪਿਆ ਤਕਰੀਬਨ। ਹੁਣ ਮੇਰੇ ਨਾਲ ਸਵਾਗਤ ਹੁੰਦਾ ਪਿਆ ਹੁਣ। ਤੇ ਉੱਧਰ ਬੈਠੇ ਨੇ, ਭੱਜ ਗਈ ਉਧਰ ਨੂੰ। ਓ ਵੇਖੋ, ਉਹ ਮੇਰੀ ਮੰਮਾ ਤੇ ਐ ਮੇਰੀ ਦਾਦੀ। ਓਏ, ਉਹ ਕਾਕਾ ਬੈਠਾ ਆਪਣਾ ਭੋਲੂ ਕਾਕਾ।
ਫੁੱਲ ਵੇਖ ਕਿੱਡਾ ਸ਼ਾਨਦਾਰ ਖਿੜਿਆ ਪੁੱਤਰ, ਫੁੱਲ ਵਿਖਾਈ ਉਹ।
ਉਹ ਫੁੱਲ ਵਿਖਾ ਕੇ ਆਈ।
ਫੁੱਲ ਵਿਖਾ ਕੇ
ਵੀ ਕਿੰਨਾ ਸੋਹਣਾ ਉੱਗਿਆ।
ਇਹ ਤੇ ਆਊਗਾ ਫੁੱਲ ਉਹਦੇ ਨੂੰ ਕੇਲਿਆਂ ਦੇ ਆ।
ਨਾ ਨਾ, ਦੂਜਾ ਗਮਲੇ ਵਾਲਾ।
ਐ ਦੇਖੀ, ਇਹ ਵੀ ਕਿੰਨੇ ਸੋਹਣੇ ਹੋਏ।
ਨਹੀਂ ਨਹੀਂ, ਕਿਹੜੇ ਥੋੜਾ ਫੁੱਲ ਉਹ ਦੂਜੀ ਟਾਹਣੀ, ਉਹ ਜਿਹੜਾ ਦੂਜਾ ਅੰਦਰ।
ਇਹ ਵੇਖੋ, ਕੀੜੀਆਂ ਪਈਆਂ ਨੇ ਇਹ 'ਚ। ਤੇ ਹੁਣ ਆਪਣੇ ਪੂਰੇ ਪੌਦੇ ਸੁੱਕ, ਇਹ ਤੇ ਮਰ ਚੁੱਕਿਆ ਵਿਚਾਰਾ। ਤੇ ਇਹ ਵੀ ਦੱਸਣੀ, ਉਹ ਤੇ ਵੇਖੋ, ਇਹ ਗੈਂਦੇ ਦੇ ਫੁੱਲ ਵੀ ਉੱਗ ਗਏ ਨੇ, ਗੈਂਦੇ ਦੇ ਫੁੱਲ ਵੀ ਉੱਗ ਗਏ ਨੇ। ਤੇ ਉੱਧਰ ਸਾਗ ਬਣ ਰਿਹਾ। ਤੇ ਨਾ ਭੂਆ ਦੇ ਫੁੱਫੜ ਜੀ ਦੀ ਤਿਆਰੀ ਹੈ ਪੂਰੀ ਸਾਗ ਨਾਲ।
ਨਾ ਭੂਆ ਦੇ ਫੁੱਫੜ ਦੀ।
ਤੇ ਉਹ ਵੇਖੋ, ਬੈਠੀ ਏ ਮੇਰੀ ਦਾਦੀ ਤੇ ਇਹ ਆਪਣਾ ਭੋਲੂ ਕਾਕਾ, ਭੋਲੂ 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 ਭੋਲੂ।
ਕਿੰਨੀ ਕੁ ਵਾਰ ਬਣਾਉਣਾ ਹੈ ਉਹੀ ਚੀਜ਼?
ਨੇੜੇ ਨਾ ਕਰਿਆ ਕਰ, ਅੱਖਾਂ ਲਾਈਟ ਪੈਂਦੀ ਪੁੱਤਰ, ਅੱਖਾਂ 'ਚ ਨਹੀਂ ਕਰੀਦਾ ਨੇੜੇ, ਬੱਚਾ ਉਹ।
ਤੇ ਤੂੰ ਚੁੱਪ।
ਤੇ ਇਹ ਵੀ ਚਾਚੀ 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 ਚਾਚੀ।
ਨਨੂ, ਬੰਦ ਕਰ ਪੁੱਤਰ, ਬੰਦ ਕਰ ਦੇ ਹੁਣ, ਪਾਪਾ ਨੇ ਵੀ ਆ ਕੇ ਬਣਾਉਣਾ ਹੈ।
ਨੂੰ।
ਤੇ ਮਿਲਨੇ ਤੁਹਾਨੂੰ ਨੈਕਸਟ Vlog ਦੇ ਵਿੱਚ। ਉਦੋਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ।
ਹਾਂਜੀ, ਤੇ ਹੁਣ ਅਸੀਂ ਨਾ ਡੱਬਿਆਂ ਦੇ ਵਿੱਚ ਸੌਦੇ ਪਾਉਣ ਲੱਗੇ ਸੀ ਤੇ ਸਫਾਈ ਕਰਦਿਆਂ ਕਰਦਿਆਂ ਸਾਨੂੰ ਇਹ ਛੱਲੀ ਮਿਲੀ ਹੈ, ਜਿਹੜੀ ਅਸੀਂ ਬਹੁਤ ਪਹਿਲਾਂ ਦੀ ਲਿਆ ਕੇ ਰੱਖੀ ਹੋਈ ਹੈ। ਤੇ ਅਸੀਂ ਕਿਹਾ ਸੀ ਇਹਦੇ ਪੋਪਕੌਰਨ ਬਣਾਵਾਂਗੇ ਕੁੱਕਰ 'ਚ ਪਾ ਕੇ, ਹਨਾ। ਤੇ ਹੁਣ ਟਰਾਈ ਕਰਕੇ ਵੇਖਦੇ ਆ। ਵੈਸੇ ਤੇ ਉਹ ਪਹਾੜੀ ਮੱਕੀ ਹੁੰਦੀ ਹੈ ਸ਼ਵਰੀਤ, ਇਹਦੇ ਨਹੀਂ ਬਣਦੇ। ਬਣਾ ਕੇ ਵੇਖ ਲੈਂਦੇ ਆ ਟਰਾਈ ਕਰਕੇ ਵੀ ਬਣਦੇ ਕਿ ਨਹੀਂ। ਤੇ ਬਾਕੀ ਅਸੀਂ ਡੱਬਿਆਂ ਦੇ ਵਿੱਚ ਸਮਾਨ ਸਮੂਨ ਪਾ ਰਹੇ ਸੀ। ਇਹ ਵੇਖੋ, ਇੱਧਰ ਸੌਦਾ ਸੁਦਾ ਪਾ ਰਹੇ ਸੀ। ਤੇ ਅਸੀਂ ਕਿਹਾ ਵੀ ਚੱਲ ਅਜੇ ਸਾਗ ਨੂੰ ਲੱਗਣਾ ਟਾਈਮ, ਤੇ ਜਾਨੂੰ ਇਹੀ ਬਣਾ ਕੇ ਵੇਖ ਲੈਂਦੇ ਆ। ਤੇ ਚਲੋ ਦੇਣਾ ਇਹਨੂੰ ਮੈਂ। ਓਏ ਹੋਏ, ਪੱਕੀ ਪਈ ਵੈਸੇ ਤੇ ਜੀ। ਤੇ ਹੁਣ ਮੈਂ ਇਹ ਸਾਰੇ ਛੱਲੀ ਜਿਹੜੀ ਹੈ ਉਹ ਕਰ ਲਈ ਹੈ, ਇੱਥੋਂ ਦਾਣੇ ਕੱਢ ਲਏ ਹੈ। ਤੇ ਹੁਣ ਇਹ ਕੁੱਕਰ ਰੱਖਿਆ ਹੋਇਆ, ਇਹਦੇ ਵਿੱਚ ਹੁਣ ਥੋੜਾ ਜਿਹਾ ਘਿਓ ਤੇ ਨਮਕ ਤੇ ਹਲਦੀ ਪਾ ਕੇ ਰੱਖ ਦੇਣੇ ਆ। ਵੇਖਦੇ ਐਕਸਪੈਰੀਮੈਂਟ ਕਰਕੇ ਵੀ ਕਿਵੇਂ ਜੇ ਬਣਦੇ ਨੇ, ਬਣਦੇ ਵੀ ਨੇ ਕਿ ਨਹੀਂ ਬਣਦੇ। ਤੇ ਬਣਾਉਂਦੇ ਬਣਾਉਂਦੇ ਵਿੱਚ ਥੋੜੀ ਜਿਹੀ ਬ੍ਰੇਕ ਲੱਗ ਗਈ ਸੀ, ਉਹਦਾ ਕਾਰਨ ਇਹ ਵੇਖੋ ਇੱਧਰ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ। ਤੇ ਅੱਜ ਜਿਵੇਂ ਕਿ ਤੁਹਾਨੂੰ ਪਤਾ ਵੀ ਸਾਗ ਬਣ ਰਿਹਾ ਸੀਗਾ ਤੇ ਇਹ ਇਸ ਸਰਦੀ ਦਾ ਪਹਿਲਾ ਸਾਗ ਤੇ ਸ਼ੁਰੂ ਸ਼ੁਰੂ ਦੇ ਵਿੱਚ 2 ਕੁ ਮਹੀਨੇ ਤੇ ਬੜਾ ਨਜ਼ਾਰਾ ਆਉਂਦਾ ਸਾਗ ਖਾਣ ਦਾ, ਹੈਨਾ?
ਨਾ ਮਲਾਈ ਵਾਲਾ ਸਾਗ
ਤੇ 2 ਮਹੀਨੇ ਦੇ ਐਨ ਜਿੰਨੀ ਦੇਰ ਮਤਲਬ ਠੰਡ ਪੈਂਦੀ ਹੈ ਨਾ ਮੰਮੀ, ਜਿੰਨੀ ਦੇਰ ਠੰਡ ਪੈਂਦੀ ਉਨੀ ਦੇਰ ਤੇ ਨਜ਼ਾਰਾ ਆਉਂਦਾ ਪੂਰਾ,
ਮੈਂ ਕਹਿੰਦਾ ਸਾਗ ਦਾ ਤੇ ਫਿਰ
ਹਾਂ,
ਤੇ ਬਾਕੀ ਫਿਰ ਬਾਅਦ ਚ ਥੋੜਾ ਜਿਹਾ ਹੋ ਜਾਂਦਾ।
ਸਾਗ ਪਰ ਮਹਿੰਗਾ ਬੜਾ ਸਾਗ ਯਾਰ, ਕੀ ਚਾਹੀਦਾ ਇਹ ਤੇ ਪਿੰਡਾਂ ਦੇ ਖਾਣ ਵਾਲੇ, ਪਿੰਡਾਂ ਦੇ ਵਿੱਚ ਸਾਗ ਕੋਈ ਨਹੀਂ ਹੁੰਦਾ, ਸਾਗ ਬੀਜਦੇ ਹੀ ਨਹੀਂ ਲੋਕੀ।
ਤੇ ਸਾਗ ਮਹਿੰਗਾ ਬੜਾ ਹੋ ਗਿਆ, ਪਤਾ ਨਹੀਂ ਕੀ ਚੱਕਰ ਹੈ। ਆਪਾਂ ਤੇ ਹੁਣ ਪਿੰਡ ਜਾਵਾਂਗੇ ਫਿਰ ਲੈ ਕੇ ਆਵਾਂਗੇ।
ਸਾਗ ਮਹਿੰਗਾ ਏਦਾਂ ਵੀ ਆ, ਹਜੇ ਨਵਾਂ ਸਾਗ ਆਇਆ ਨਹੀਂ ਆ ਤੇ ਲੋਕੀ ਆ ਜਿਹੜੇ ਥੋੜਾ ਥੋੜਾ ਬੀਜ ਲੈਂਦੇ
ਹਾਂ, ਆਇਆ ਨਹੀਂ। ਹਾਂ ਹਾਂ
ਨਾਲ ਲੋਕੀ ਖਾਂਦੇ ਬਹੁਤ ਨੇ ਸਾਗ ਸ਼ਹਿਰਾਂ ਵਾਲੇ।
ਨੇ।
ਹਾਂ। ਤੇ ਡੈਡੀ ਵੈਸੇ ਘੋਟਦੇ ਪਏ ਨੇ, ਕਾਫੀ ਪਤਲਾ ਹੋ ਗਿਆ, ਪਰ ਮੈਂ ਸੋਚਦਾ ਵੀ ਮੈਂ ਨਾ ਮਸ਼ੀਨ ਦੇ ਨਾਲ
ਨਾ ਨਾ, ਇਹ
ਆ
ਗ੍ਰਾਈਂਡ
ਮਸ਼ੀਨ ਤੇ ਜ਼ੋਰ ਨਹੀਂ
ਵੇਖੀ, ਆ ਵੇਖੀ।
ਕਰਕੇ ਮੈਂ ਤੇ ਫੇਰ ਹੀ ਖਾਊਂਗਾ ਨਜ਼ਾਰੇਦਾਰ।
ਇਹ ਮਸ਼ੀਨ ਹੈ,
ਨਹੀਂ, ਆ ਮਸ਼ੀਨ ਵਾਲਾ ਹੈ।
ਚਲੋ ਇਹ ਵੀ ਵਧੀਆ, ਪਰ ਮੈਂ ਤੇ ਉਹਦੇ ਨਾਲ ਹੀ ਖਾਊਂਗਾ।
ਮਸ਼ੀਨ ਉੱਥੇ ਤੇ ਜਮਾ ਉਹ ਤੱਤ ਮਰ ਜਾਂਦੇ ਨੇ ਸਾਰੇ ਹੀ ਮਸ਼ੀਨ ਨਾਲ ਘੋਟ ਕੇ। ਹੁਣ ਇਹ ਚੀਜ਼ ਦੇ ਘੋਟਣਾ
ਤੱਤ ਹੀ ਮਰਨੇ ਨੇ,
ਅੱਧ ਬਾਹਰ ਹੋ ਜਾਵੇ ਹੋਰ ਬਸ ਇਹ ਸੜ ਜਾਏਗਾ ਪਾਣੀ।
ਤੱਤ ਮਰ ਜਾਂਦੇ, ਹੋਰ ਕੀ, ਗ੍ਰਾਈਂਡ ਕਰ
ਤੱਤ ਵਿੱਚ ਹੀ ਰਹਿਣੇ ਨੇ।
ਆ ਬੱਲੇ ਪਾਣੀ ਆਇਆ ਨਾ ਵਿੱਚ ਪਾਣੀ
ਦੇਣਾ ਤੇ ਫਿਰ ਪਾਲਕ ਪਨੀਰ ਬਣ ਗਿਆ। ਐਵੇਂ
ਹਾਂ,
ਇਹ ਹੋਰ ਇਹ ਆ
ਇਹ ਤੇ ਮੇਰੀ ਗੱਲ ਸੁਣ, ਵੇਖਾਂ ਐਵੇਂ ਐਵੇਂ
ਨਾ ਹੁਣ ਨਹੀਂ ਆਇਆ ਪਾਣੀ।
ਨਜ਼ਾਰੇਦਾਰ।
ਲੱਗਦਾ ਕੋਈ ਮਾੜਾ ਮੋਟਾ ਵੀ। ਇਹ ਲੈ, ਇਹ ਮਗਰ ਟਰਾਇਆ,
ਚੁੱਲ੍ਹੇ ਦਾ ਸਾਗ ਤੇ ਵੈਸੇ ਹੀ ਬੜਾ ਘੈਂਟ ਬਣਦਾ।
ਮਗਰ ਟਰਾਇਆ ਫਿਰਦਾ ਸਾਗ।
ਤੇ ਤੁਸੀਂ ਵੀ ਦੱਸਿਓ ਵੀ ਕਮੈਂਟ ਕਰਕੇ ਵੀ ਤੁਸੀਂ ਵੀ ਸਾਗ ਬਣਾਇਆ ਕਿ ਨਹੀਂ ਬਣਾਇਆ, ਹਲੇ ਬਾਅਦ ਚ ਬਣਾਉਣਾ ਜਾਂ ਪਹਿਲਾਂ?
ਹੁਣ ਅਸੀਂ ਸਾਗ Makki di roti ਵੀ ਬਣਾਉਣ ਲੱਗੇ ਹਾਂ
ਹਾਂ, Makki di roti ਵੀ ਬਣਨ ਲੱਗੀ ਹੈ, ਸਹੀ ਗੱਲ, ਨਾਲ ਮੱਖਣ।
ਤੇ ਨਾਲ ਮੱਖਣ, ਦੇਸੀ ਘਿਓ।
ਹਾਂ, ਨਜ਼ਾਰੇਦਾਰ, ਲੱਜਤਦਾਰ। ਦੇਖੋ ਚੁੱਲ੍ਹੇ ਦਾ ਸਾਗ ਨਜ਼ਾਰੇਦਾਰ। ਇੱਕ ਤਾਂ ਸਵਾਦ, ਉੱਪਰੋਂ ਦੀ ਫੀਲਿੰਗ ਬੜੀ ਘੈਂਟ ਆਉਂਦੀ ਵੀ ਚੁੱਲ੍ਹੇ ਦਾ ਸਾਗ ਹੈ ਨਾ ਡੈਡੀ,
ਹਾਂ ਹਾਂ,
ਬੱਲੇ ਯਾਰ,
ਚੁੱਲ੍ਹੇ ਤੇ ਬਣਾ ਵੱਖਰਾ ਹੀ ਨਜ਼ਾਰਾ ਹੁੰਦਾ ਯਾਰ।
ਇਹ ਨਾ ਲਾਓ ਲੱਕੜ, ਇਹ ਨਾ ਲਾਓ, ਟਾਈਮ ਲੱਗੇਗਾ। ਇਹ ਲਾ।
ਤੇ ਇਹ ਭਾਂਡੇ ਟੰਗਣ ਵਾਲਾ ਜਿਹੜਾ ਹੁੰਦਾ, ਕੀ ਕਹਿੰਦੇ ਨੇ ਇਹਨੂੰ? ਹੈਂ ਡੈਡੀ? ਹੈਂ ਡੈਡੀ, ਇਹਦਾ ਕੀ ਨਾਮ ਹੈ?
ਟੰਗਣਾ ਵੀ ਕਹਿੰਦੇ ਨੇ, ਭਾਂਡੇ ਟੰਗਣਾ ਵੀ ਕਹਿੰਦੇ ਨੇ।
ਪਤਾ ਨਹੀਂ, ਜੋ ਵੀ ਕਹਿੰਦੇ ਨੇ, ਠੀਕ ਹੈ। ਤੇ ਇਹ ਹੁਣ ਅਸੀਂ ਕੀ ਕੀਤਾ ਰਸੋਈ ਦੇ ਵਿੱਚ ਨਾ ਉੱਪਰ ਉਹ ਕਰਵਾ ਕੇ ਨਾ, ਯਾਨੀ ਕਿ ਛੇ ਛੂ ਦੇ, ਤੇ ਪਹਿਲਾਂ ਤਾਂ ਥੱਲੇ ਹੀ ਪਿਆ ਰਹਿੰਦਾ ਸੀ, ਹੁਣ ਇਹਨੂੰ ਆਪਾਂ ਉੱਪਰ ਹੀ ਟੰਗਵਾ ਲਿਆ, ਜਿੱਦਾਂ ਉਹ ਸਾਹਮਣੇ ਉਹ ਟੰਗਿਆ ਹੋਇਆ ਨਾ, ਉਦਾਂ ਹੀ ਇਹਨੂੰ ਵੀ ਟੰਗਵਾ ਲਿਆ ਹੋਇਆ।
ਵਧੀਆ, ਇਹ 'ਚ ਕਾਫੀ ਚੀਜ਼ਾਂ ਆ ਜਾਂਦੀਆਂ, ਭਾਂਡੇ ਭੁੰਡੇ ਆ ਜਾਂਦੇ ਨੇ, ਕਿੰਨੀਆਂ ਚੀਜ਼ਾਂ ਆ ਜਾਂਦੀਆਂ, ਸਮਾਨ ਵਾਹਵਾ ਆ ਜਾਂਦਾ ਇਹਦੇ 'ਚ। ਤੇ ਇੱਧਰ ਨੰਨੂ ਹੁਣ ਇੰਨੀ ਜ਼ਿਆਦਾ ਜਿੱਦ ਕਰ ਕਰਕੇ ਨਾ, ਬਹੁਤ ਜ਼ਿਆਦਾ ਜਿੱਦ ਕਰ ਕਰਕੇ ਤੇ ਹੁਣ ਸੋ ਗਈ ਹੈ। ਇਹ ਪਤਾ ਕੀ ਹੈ, ਜਦੋਂ ਵੀ ਜਾਂਦੀ ਹੈ ਦੁਕਾਨ ਤੇ ਇਹਨੇ ਚੋਕਲੇਟ, ਮਿੱਠਾ, ਇੱਦਾਂ ਦੀਆਂ ਚੀਜ਼ਾਂ ਲੈਂਦੀਆਂ।
ਸੋਨੇ ਆ ਕੇ ਫੋਨ ਵਿਖਾਈ, ਵਿਖਾਈ, ਵਿਖਾਈ।
ਹੁਣ ਇਹਨੂੰ ਡਾਂਟਿਆ ਡੈਡੀ ਨੇ ਵੀ ਤੂੰ ਇੰਨਾ ਮਿੱਠਾ ਕਿਉਂ ਖਾਂਦੀ ਹੈ ਨਾ, ਤੇ ਫਿਰ ਮੈਂ ਵੀ ਡਾਂਟਿਆ। ਹੁਣ ਡਾਂਟਿਆ ਤੇ ਤਾਂ ਕਰਕੇ ਸੋ ਗਈ। ਹੁਣ ਕੀ ਕਰੇ ਬੰਦਾ, ਬਹੁਤ ਜ਼ਿਆਦਾ ਦੁਖੀ ਕਰਦੀ ਕਿਉਂਕਿ ਬੱਚੇ ਜਾਂਦੇ ਨੇ ਦੁਕਾਨ 'ਤੇ ਚੀਜ਼ ਲੈਣ, ਉੱਥੇ ਹੁੰਦਾ ਹੀ ਕੀ ਹੈ, ਚੀਜ਼ਾਂ ਗੰਦ ਮੰਦ ਹੀ ਹੁੰਦਾ।
ਗਾਣਾ ਲਾਈ, ਗਾਣਾ
ਜੋ ਵੀ ਗੰਦ ਹੈ ਦੁਨੀਆ ਦਾ ਸਾਰਾ ਉਹ ਬੱਚਿਆਂ ਨੂੰ ਪਰੋਸਿਆ ਜਾਂਦਾ, ਠੀਕ ਹੈ ਨਾ, ਫੈਕਟਰੀਆਂ ਵਾਲਿਆਂ ਦੁਆਰਾ। ਤੇ ਜੋ ਵੀ ਇਹ ਲਟਰਮ ਪਟਰਮ, ਚੋਕਲੇਟਾਂ, ਇਹ ਉਹ ਸਾਰੇ ਇਹ ਚੀਜ਼ਾਂ ਸਹੀ ਥੋੜ੍ਹੀ ਹੁੰਦੀਆਂ ਬੱਚਿਆਂ ਲਈ, ਪਰ ਇਹ ਪੂਰਾ ਦਿਨ ਖਾਂਦੀ ਹੈ ਇਹ। ਤੇ ਕੀ ਕਰੀਏ, ਮਜਬੂਰੀ ਹੈ। ਸਾਰੇ ਬੱਚੇ ਹੁਣ ਲੋਕੀ ਇਹ ਬੱਚਿਆਂ ਨੂੰ ਦਿੰਦੇ ਨੇ ਤੇ ਆਪਾਂ ਨੂੰ ਵੀ ਦੇਖੋ ਦੇਖੀ ਦੇਣਾ ਪੈਂਦਾ, ਤੇ ਤਾਂ ਕਰਕੇ ਹੁਣ ਇਹਨੂੰ ਡਾਂਟਿਆ ਤੇ ਹੁਣ ਸੌਂ ਗਈ ਹੈ। ਤੇ ਇੱਧਰ ਸੋਨੂ ਨਵਾਂ ਆਈਫੋਨ ਲੈ ਕੇ ਆਇਆ, ਆਈਫੋਨ 15। ਓਏ ਹੋਏ ਹੋਏ, ਸੋਨੂ ਬ੍ਰਾਂਡ ਨਿਊ ਫੋਨ, ਵਾਹ ਜੀ ਵਾਹ ਸੋਨੂ, ਕੰਗ੍ਰੈਚੁਲੇਸ਼ਨਸ।
ਤੇ ਚਾਚੂ ਆਇਆ, ਚਾਚੂ ਆਇਆ ਨੰਨੂ ਦਾ।
Thank you.
Sonu the new phone iPhone.
ਆ ਕੇ ਦਾ ਚਾਚਾ ਆਇਆ,
ਤੇ ਇਹ ਤੋਂ ਨਾ ਹੁਣ ਮੈਂ, ਓਏ ਹਾਂ ਕੀ ਮੈਂ ਅੱਗੇ ਕੀਤਾ ਤਾਂ, ਓਏ ਆਹ ਦੇ
ਆ ਕੇ ਦਾ ਚਾਚੂ ਆਇਆ, ਆ ਕੇ ਦਾ ਚਾਚੂ ਆਇਆ।
ਸਕੈਨ ਹੋ ਜਾਂਦਾ,
ਸਕੈਨ ਨਹੀਂ ਹੋਣਾ, ਆਹ ਦੇ ਕੀ ਹੋਣ ਲੱਗ ਪੈਂਦਾ, ਆਹ ਦੇ ਆਹ ਦੇ ਆਹ ਦੇ ਆਹ ਦੇ ਆਹ ਦੇ ਨਾਲ ਹੀ ਝਿਲਮਿਲ ਝਿਲਮਿਲ ਹੋਣ ਲੱਗ ਪਈ ਮੇਰੇ ਫੋਨ 'ਚ, ਵਾਈਬ੍ਰੇਟ ਹੋਣ ਲੱਗ ਜਾਂਦਾ।
ਟਰੇਸ ਹੋ ਜਾਂਦਾ ਆ, ਵਾਈਬ੍ਰੇਟ ਹੋਣ ਲੱਗ ਜਾਂਦਾ।
ਤੇ ਹੁਣ ਇਹ ਤੋਂ ਨਾ ਹੁਣ ਸ਼ੂਟ ਕਰਕੇ ਦੇਖਦੇ ਆ ਡਬਲ ਐਂਗਲ ਵਾਲਾ ਸ਼ੂਟ, ਹੈ ਨਾ। ਆਹੋ ਮੈਂ ਦੇਖਦਾ ਹੁਣ ਟਰਾਈ ਕਰਕੇ, ਕੁਝ ਬੋਲਾਂਗਾ, ਤੂੰ ਇੱਧਰੋਂ ਵੀ ਸ਼ੂਟ ਕਰੀ ਤੇ ਇੱਧਰੋਂ ਵੀ, ਠੀਕ ਹੈ? ਨਹੀਂ ਤੂੰ ਇੱਧਰੋਂ ਸ਼ੂਟ ਕਰੀ, ਮੈਂ ਤਾਂ ਸਾਹਮਣੇ ਸ਼ੂਟ ਕਰੂੰਗਾ, ਠੀਕ ਹੈ ਜੀ। ਤੇ ਹੁਣ ਮਨੀ ਜੀ ਆ ਚੁੱਕੇ ਨੇ ਤੇ ਗੱਲ ਏਦਾਂ ਵੀ ਸਫਾਈਆਂ ਸਫੂਈਆਂ ਪੂਰੀ ਤਰ੍ਹਾਂ ਹੋ ਚੁੱਕੀਆਂ ਨੇ, ਹੁਣ ਥੋੜੀਆਂ ਬਹੁਤੀਆਂ ਰਹਿ ਗਈਆਂ ਨੇ ਤੇ ਉਹ ਸਫਾਈਆਂ ਹੁਣ ਬਸ ਨਿਬੇੜ ਦੇਣਾ ਕੰਮ ਆਪਾਂ। ਤੇ ਦੀਵਾਲੀ ਆ ਗਈ ਹੈ ਨੇੜੇ ਤੇ ਬਹੁਤ ਜ਼ਿਆਦਾ ਦੀਵਾਲੀ ਦੀਆਂ ਹੁਣ ਜਿਹੜਾ ਹੁੰਦਾ ਵੀ ਵਾਈਬਸ ਹੁੰਦੀਆਂ ਉਹ ਬਹੁਤ ਜ਼ਿਆਦਾ ਨਾ ਮਨ ਨੂੰ ਸਕੂਨ ਦਿੰਦੀਆਂ, ਖੁਸ਼ੀ ਦਿੰਦੀਆਂ। ਹਾਲਾਂਕਿ ਬਸ ਇਹ ਹੈ ਵੀ ਕੋਈ ਇੱਦਾਂ ਦਾ ਹਾਦਸਾ ਨਾ ਹੋ ਜਾਏ ਕੋਈ ਇੱਦਾਂ ਦਾ, ਕਿਉਂਕਿ ਫਿਰ ਸਾਰਾ ਤਹਿਸ ਨਹਿਸ ਹੋ ਜਾਂਦਾ। ਦੀਵਾਲੀ ਦੀ ਜਿਹੜੀ ਹੁੰਦੀ ਹੈ ਉਹ ਬਹੁਤ ਜ਼ਿਆਦਾ ਮਤਲਬ ਸਪੈਸ਼ਲ ਮੰਨੀ ਜਾਂਦੀ, ਅਲੱਗ ਹੀ ਜੀ ਵਾਈਬਸ ਹੁੰਦੀ ਹੈ ਵੈਸੇ ਦੀਵਾਲੀ ਦੀ। ਤੇ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਇਹ ਆ ਵੀ ਮੂਡ ਜਿਹਾ ਬਣਿਆ ਰਵੇ, ਘੈਂਟ ਜਿਹਾ ਕੰਮ ਹੋਇਆ ਰਵੇ, ਹੈ ਨਾ। ਤੇ ਹੁਣ ਮੈਂ ਡਬਲ ਐਂਗਲ ਸ਼ੂਟ ਕਰ ਰਿਹਾ ਤੇ ਦੇਖਦੇ ਆ ਕਿੱਦਾਂ ਦਾ ਲੱਗਦਾ, ਠੀਕ ਹੈ ਨਾ।
ਪੱਖਾ ਵੇਖਦਾ ਨਾ, ਪੱਖੇ ਨਾਲ ਖੇਡਦਾ ਪਿਆ।
ਦੇਖਿਓ ਬਸ ਇਹਨੇ ਨਾ ਪੱਖੇ ਨਾਲ ਕਿੰਨੀ ਦੇਰ ਲੱਗਾ ਰਹਿਣਾ, ਪੱਖੇ ਨਾਲ ਹੀ ਖੇਡਦਾ ਰਹਿੰਦਾ। ਆਹ ਦੇ ਪੱਖੇ ਨੂੰ ਵੱਜ ਜਾਂਦੀ ਆ, ਆਹ ਦੇਖੋ। ਓਏ ਬਸ।
ਬਰਫੀ।
ਹਾਂ ਓਏ, ਪਾਰਟੀ ਤੇ ਬਣਦੀ ਫੋਨ ਦੀ ਯਾਰ।
ਕਾਹਦੀ ਪਾਰਟੀ?
ਫੋਨ ਦੀ।
ਤੁਹਾਨੂੰ ਖੁਸ਼ੀ ਨਹੀਂ ਹੈਗੀ ਮੈਂ ਲਿੱਤਾ ਹੁਣ?
ਆ ਤੇ ਖੁਸ਼ੀ ਤਾਂ ਹੀ ਪਾਰਟੀ ਲੈ ਰਹੇ ਆ।
ਤੁਹਾਨੂੰ ਨੀ, ਤੁਸੀਂ ਵੀ ਤਾਂ ਕਰ ਸਕਦੇ ਹੋ।
ਮੈਂ ਕਦੋਂ ਕਰਨੀ ਹੈ ਯਾਰ ਪਾਰਟੀ, ਦੱਸ।
ਦੀ ਗੱਲ ਕਰ।
ਇੱਕ ਮਿੰਟ, ਚੱਲ ਠੀਕ ਏ।
ਹਾਂ।
ਮੈਂ ਕਰ ਤਾਂ ਦਿੰਦਾ, ਪਰ ਹੁਣ ਫੋਨ ਤਾਂ ਤੇਰੇ ਕੋਲ ਹੈ ਨਾ।
ਤਾਂ ਫੋਨ ਹੈਗਾ ਤਾਂ ਤੁਹਾਡਾ ਹੀ ਹੈ ਨਾ, ਤੁਸੀਂ ਜਦੋਂ ਤੁਸੀਂ ਲੈ ਲਿਓ।
ਜਾਂ ਮੈਨੂੰ ਦੇ ਦੇ। ਮੇਰਾ
ਨਹੀਂ, ਤੁਸੀਂ ਨਹੀਂ ਕਰ ਸਕਦੇ।
ਕੀ ਖਵਾਏਗਾ? ਛੇਤੀ ਬੋਲ।
ਤੁਹਾਨੂੰ ਮੈਂ
ਛੇਤੀ ਬੋਲ, ਕੀ ਖਵਾਏਗਾ?
ਤੁਹਾਨੂੰ ਨਹੀਂ ਖੁਸ਼ੀ ਹੈਗੀ ਮੈਂ
ਮਨਪ੍ਰੀਤ, ਕੀ ਖਾਣਾ ਬੋਲ, ਕੀ ਖਾਣਾ ਬੋਲ।
ਮੈਂ ਫੋਨ ਲਿੱਤਾ, ਤੁਹਾਨੂੰ
ਮਨਪ੍ਰੀਤ।
ਸਾਨੂੰ ਬਹੁਤ ਖੁਸ਼ੀ ਹੈ।
ਸਾਨੂੰ ਬਹੁਤ ਜ਼ਿਆਦਾ ਸਾਨੂੰ ਬੜੀ ਖੁਸ਼ੀ ਹੈ।
ਇਹਨਾਂ ਦੀ ਗੱਲ
ਤੂੰ ਬਸ ਫੋਨ ਦੱਸ, ਉਹ ਤੂੰ ਦੱਸ।
ਚੀਜ਼ਾਂ ਨਹੀਂ, ਇਹਨਾਂ ਦੇ ਘਰ ਦਾ ਲੈਂਟਰ ਵੀ ਪੈਣਾ ਹੈ, ਤਾਂ ਹੀ ਕੁਛ ਨਹੀਂ।
ਤਾਂ ਵੀ ਨਹੀਂ ਕੁਝ ਖਵਾਇਆ।
ਉਹ ਬਸ।
ਤੂੰ ਖਾਣਾ ਕੀ ਯਾਰ, ਤੂੰ ਬੋਲ ਯਾਰ।
ਆ ਭਾਈ ਲੈ ਕੇ।
ਕੁਛ ਆਪਾਂ ਮੰਗਾਨੇ ਆ ਕੋਈ ਜੰਕ ਫੂਡ ਵਗੈਰਾ।
ਬੰਕ ਫੂਡ, ਉਹ ਬੰਕ ਫੂਡ ਕਹਤਾ, ਬਰਗਰ।
ਤੁਸੀਂ ਕਿਹੜਾ ਫੂਡ ਖਾਣਾ?
ਬਰਗਰ, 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 ਗੜਬੜ ਬਰਗਰ।
ਪੀਜ਼ਾ, ਪੀਜ਼ਾ।
ਪੀਜ਼ਾ, ਪੀਜ਼ਾ, ਚੱਲ ਪੀਜ਼ਾ, ਪੀਜ਼ਾ ਠੀਕ ਹੈ ਸੋਨੂੰ।
Okay okay.
Daddy, ਕੀ ਖਾਣਾ ਹੈ? ਸੋਨੂੰ ਪਾਰਟੀ ਦੇ ਰਿਹਾ।
ਉਹਨਾਂ ਦੀ ਤਾਂ ਬੋਤਲ ਹੈਗੀ ਆ।
ਇੱਕ ਬੋਤਲ ਪਾਈਆ ਮੀਟ ਬਹੁਤ।
ਪਾਈਆ ਮੀਟ ਤੇ ਬੋਤਲ, ਸਾਨੂੰ ਇੱਕ ਪੀਜ਼ਾ।
ਉਹਨਾਂ ਦਾ ਤਾਂ ਠੀਕ ਆ, ਉਹਦਾ ਗੱਲ ਨਹੀਂ ਹੈਗਾ।
ਅੱਛਾ ਚੱਲ, ਸਾਡੀ ਵੀ ਫਿਰ ਉਹੀ।
ਕੋਈ ਨਾ, ਕੱਲ ਤੁਹਾਡੀ।
ਠੀਕ ਹੈ।
ਕੱਲ ਸ਼ਾਮੀ ਆ ਜਿਓ ਫਿਰ।
ਚੱਲ ਠੀਕ ਹੈ, ਪੱਕਾ ਵਾਦਾ। ਚੱਲ ਠੀਕ ਹੈ, ਮੈਂ ਨਹੀਂ ਕੱਲ ਸ਼ਾਮ ਦਾ ਪ੍ਰੋਗਰਾਮ ਵੀ। ਤੇ ਅੱਜ ਰਸੋਈ ਦੀ ਵੀ ਸਫਾਈ ਹੋਈ ਹੈ, ਹੈਨਾ? ਆਹ ਰਸੋਈ ਦੀ ਹੋਈ ਹੈ।
ਹਾਂ, ਮੈਂ ਪਹਿਲੇ ਦੱਸ।
ਹਾਂ, ਤੇ ਉਧਰ ਤੜਕਾ ਦੇਖੋ ਆ, ਹਮੇਸ਼ਾ ਦੀ ਤਰ੍ਹਾਂ ਬਹੁਤ ਜ਼ਿਆਦਾ ਖੂਬਸੂਰਤ। ਯਾਰ ਮੇਰਾ ਦਿਲ ਕਰਦਾ ਹੁੰਦਾ ਤੜਕਾ ਹੀ ਖਾ ਲਾਂ ਕਰ ਲੱਗਦਾ।
ਹਨਾ?
ਆਹੋ।
ਕਈ ਵਾਰੀ ਐਂ ਹੁੰਦਾ ਹੈ।
ਹਾਂ, ਦੇਖਣ ਨੂੰ ਬਹੁਤ ਖੂਬਸੂਰਤ ਲੱਗਦਾ। ਇਹ ਹੁਣ ਖਲਾਰਾ ਜਿਹਾ ਪਿਆ ਰਸੋਈ ਦੇ ਵਿੱਚ ਕਿਉਂਕਿ ਸਫਾਈ ਹੋਈ ਹੈ ਨਾ। ਸਫਾਈ ਹੋਏ ਤੇ ਵੀ ਖਲਾਰਾ।
ਐ ਸੈੱਟ ਹੋਏਗਾ ਤਾਂ ਹੀ ਹੈ ਨਾ।
ਨੱਟ ਦੇ ਪੈਣ ਵਿੱਚੋਂ।
ਐਵੇਂ ਡੈਡੀ ਨੇ
ਇੱਥੇ ਹੁਣ ਅਸੀਂ ਲਗਵਾ ਲਿਆ ਇਹ।
ਇੰਨਾ ਪੁੱਠਾ ਪੰਗਾ ਹੈਗਾ।
ਆਹ ਸਾਹਮਣੇ। ਕਿਉਂ?
ਕਦੋਂ ਦੇ ਲੱਗੇ ਪਤਾ ਤਾਂ?
ਹਾਂ।
ਐਨ ਕਰੀ ਜਰਾ।
ਨਹੀਂ, ਕੀ ਚੱਕਰ ਪੈ ਗਿਆ?
ਇਹ ਉਹ ਵਾਲਾ ਕੰਮ ਹੋ ਗਿਆ।
ਨਟ ਢਿੱਲੇ ਹੋ ਗਏ।
ਬੰਦਾ ਹੀ ਕਾਹਦਾ ਜਦੋਂ ਪੁੱਠੇ ਪੰਗੇ ਨਹੀਂ ਕੀਤੇ ਜਾਂਦੇ।
ਇਹ ਸਾਰੇ ਨਟ ਢਿੱਲੇ ਨੇ।
ਵਾਹ ਜੀ ਵਾਹ, ਮਨਪ੍ਰੀਤ ਵਧਾਈਆਂ।
ਤੁਹਾਨੂੰ ਵੀ।
ਵਧਾਈਆਂ ਬਹੁਤ ਬਹੁਤ। ਫਾਈਨਲੀ ਸੈਟਅਪ ਹੋ ਗਿਆ ਤੁਹਾਡਾ ਰਸੋਈ ਦੇ ਵਿੱਚ।
ਚਲੀ ਜਾਏਗਾ ਔਖਾ ਸੌਖਾ।
ਆਜਾ ਆਜਾ, ਬਣਾ ਲੈਨੇ Vlog. ਓਏ।
ਹਾਂਜੀ, ਤੇ ਹੁਣ Makki di roti ਤੇ ਸਰੋਂ ਦਾ ਸਾਗ, ਇਹ ਆਪਣਾ ਜਿਹੜਾ ਪੰਜਾਬ ਦਾ ਮਸ਼ਹੂਰ ਖਾਣਾ ਆਪਾਂ ਹੁਣ ਖਾਣ ਲੱਗੇ ਹਾਂ। ਤੇ ਸਰਦੀਆਂ ਦਾ ਪਹਿਲਾ ਸਾਗ, ਸਰਦੀਆਂ ਤਾਂ ਹਲੇ ਵੈਸੇ ਆਉਣ ਵਾਲੀਆਂ ਹੀ ਨੇ, 10-15 ਦਿਨ ਤੱਕ ਪੂਰੀ ਠੰਡ ਹੋ ਜਾਣੀ, ਪਰ ਹੁਣ ਆਪਾਂ ਖਾਣ ਲੱਗੇ ਹਾਂ ਤੇ ਮੈਂ ਸੋਚਿਆ ਵੀ ਤੁਹਾਨੂੰ ਮੈਂ ਦਿਖਾ ਦੇਵਾਂ ਵੀ ਕਿੰਨਾ ਵਧੀਆ ਬਣਿਆ ਹੈ ਨਾ, ਤੇ ਟੇਸਟ ਕਰਦੇ ਹਾਂ ਆਪਾਂ, ਤੇ ਟੇਸਟ ਕਰਕੇ ਤੁਹਾਨੂੰ ਦਿਖਾਉਣਾ, ਠੀਕ ਹੈ, ਵੀ ਕਿੱਦਾਂ ਦਾ ਬਣਿਆ। ਆਹਾ,
ਮੈਨੂੰ ਭਾਵੇ।
ਸਿਰਾ।
ਇਹਨੂੰ ਜ਼ਿਆਦਾ ਭੁੱਖ ਲੱਗੀ।
ਬਸ ਨਮਕ ਥੋੜਾ ਵੱਧ ਪੈ ਗਿਆ, ਬਸ ਸਿਰਾ ਬਣਿਆ ਵੀ ਸਿਰਾ, ਨਜ਼ਾਰੇਦਾਰ, ਲੱਜਤਦਾਰ।
ਨਮਕ ਨਹੀਂ ਬਣਦਾ।
ਤੇ ਬਾਕੀ ਹੁਣ ਤੁਸੀਂ ਵੀ ਬਣਾਇਓ ਮੱਕੀ ਦਾ ਸਾਗ, ਉਹ Makki di roti ਸਰੋਂ ਦਾ ਸਾਗ ਬਣਾਇਓ ਆਪਣੇ ਘਰ 'ਚ ਤੇ ਇੰਜੋਏ ਕਰੋ। ਅਸੀਂ ਤਾਂ ਬਣਾ ਲਿਆ ਤੇ ਸ਼ੁਰੂਆਤ ਕਰਤੀ ਹੈ ਸਰੋਂ ਦੇ ਸਾਗ ਦੀ। ਤੇ ਬਾਕੀ ਐਸੇ ਦੇ ਨਾਲ ਵੀਡੀਓ ਨੂੰ ਐਂਡ ਕਰਦੇ ਹਾਂ ਆਪਾਂ, ਤੇ ਮਿਲਦੇ ਤੁਹਾਨੂੰ ਨੈਕਸਟ Vlog 'ਚ। ਆਪਣਾ ਖਿਆਲ ਰੱਖੋ, ਜਿਉਂਦੇ ਵਸਦੇ ਰਹੋ, ਖੁਸ਼ ਰਹੋ ਤੇ ਆਬਾਦ ਰਹੋ। ਸਤਿ ਸ਼੍ਰੀ ਅਕਾਲ ਜੀ।